ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ 35 ਕੁੰਡੇ ਪਾਏ ਆ ਜੀ, 6-6 ਕੁੰਡਿਆਂ ਦਾ ਡਿਜ਼ਾਈਨ ਹੈ। ਇਹਦੇ 'ਚ ਆਪਾਂ ਦੋ ਸਲਾਈਆਂ ਕੁੰਡੇ ਪਾ ਕੇ ਦੋ ਸਲਾਈਆਂ ਆਪਾਂ ਸਿੱਧੇ ਪਾਸੇ ਉਲਟੀਆਂ ਉਲਟੀਆਂ ਬਣਾ ਲਈਆਂ, ਦੋਨੇ ਸਲਾਈਆਂ ਹੀ ਆਉਂਦੀ ਜਾਂਦੀ ਦੋਨੇ ਸਲਾਈਆਂ ਆਪਾਂ ਇੱਧਰ ਉਲਟੀਆਂ ਉਲਟੀਆਂ ਬਣਾ ਲਈਆਂ। ਉੱਪਰ ਆਪਾਂ 5 ਸਲਾਈਆਂ ਸਿੱਧੀਆਂ ਬਣਾ ਲਈਆਂ ਜੀ। ਇਹ ਮੈਂ ਤਾਂ ਬਣਾ ਕੇ ਰੱਖਿਆ, ਮੈਂ ਕਿਹਾ ਵੀਡੀਓ ਥੋੜ੍ਹੀ ਜਿਹੀ ਲੰਮੀ ਹੋ ਜੂਗੀ ਅਤੇ ਆਪਾਂ ਇੰਨਾ ਕੁ ਬਣਾ ਲੈਂਦੇ, ਇੰਨਾ ਕੁ ਤਾਂ ਆਪਾਂ ਨੂੰ ਸਮਝ ਆ ਹੀ ਜਾਂਦਾ ਜੀ। ਅਤੇ ਇੱਧਰੋਂ ਦੇਖੋ ਜੀ, 5 ਸਲਾਈਆਂ ਆਪਣੀਆਂ ਸਿੱਧੀਆਂ ਬਣੀਆਂ ਹੋਈਆਂ ਅਤੇ ਇੱਧਰੋਂ ਵੀ ਦਿਖਾਈ ਦਿੰਦਾ ਦੋ ਸਲਾਈਆਂ ਆਪਾਂ ਇੱਧਰੋਂ ਸਿੱਧੀਆਂ ਬਣਾਈਆਂ ਅਤੇ ਸਿੱਧੇ ਪਾਸੇ ਆਪਣੇ ਉਲਟੀਆਂ ਹੋ ਗਈਆਂ ਜੀ। ਅਤੇ ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ ਡਿਜ਼ਾਈਨ। ਅਤੇ ਜੇਕਰ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰ ਲਿਓ ਜੀ। ਅਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਅਤੇ ਲਾਈਕ ਵੀ ਜ਼ਰੂਰ ਕਰ ਦਿਆ ਕਰੋ ਜੀ, ਉਹਦੇ ਵਾਸਤੇ ਵੀ ਆਪ ਦਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਅਤੇ ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ ਡਿਜ਼ਾਈਨ। ਅੱਜ ਦਾ ਡਿਜ਼ਾਈਨ ਬਹੁਤ ਸੋਹਣਾ ਬਣ ਕੇ ਤਿਆਰ ਹੋਊਗਾ ਜੀ। ਆਪਾਂ ਬੱਚਿਆਂ ਵਾਸਤੇ ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾ ਸਕਦੇ ਹਾਂ ਅਤੇ ਆਪਾਂ ਇਹ ਦੋ ਰੰਗ 'ਚ ਵੀ ਬਣਾ ਸਕਦੇ ਹਾਂ ਅਤੇ ਇੱਕ ਰੰਗ 'ਚ ਵੀ ਬਣਾ ਸਕਦੇ ਹਾਂ, ਉਹ ਆਪਣੀ ਮਰਜ਼ੀ ਹੈ। ਅਤੇ ਆਪਾਂ ਇਹਦੇ ਵਿੱਚ ਇੱਕ ਰੰਗ 'ਚ ਹੀ ਬਣਾ ਕੇ ਦੱਸਦੇ ਹਾਂ। ਇੱਕ ਕੁੰਡਾ ਆਪਾਂ ਤਾਰਾਂਗੇ, ਚਾਰ ਕੁੰਡੇ ਆਪਾਂ ਉਲਟੇ ਬਣਾਵਾਂਗੇ ਸਿੱਧੇ ਪਾਸੇ। ਧਾਗਾ ਪਿੱਛੇ ਕਰਾਂਗੇ। ਹੁਣ ਜਿਹੜੇ ਆਹ ਦੋ ਕੁੰਡਿਆਂ 'ਤੇ ਆਪਾਂ ਡਿਜ਼ਾਈਨ ਪਾਵਾਂਗੇ, ਇਹਨਾਂ 'ਤੇ ਚਾਰ ਕੁੰਡੇ ਆਪਾਂ ਉਲਟੇ ਬਣਾ ਲਏ, ਆਹ ਦੋ ਕੁੰਡਿਆਂ 'ਤੇ ਆਪਾਂ ਡਿਜ਼ਾਈਨ ਪਾਵਾਂਗੇ। ਹੁਣ ਜਿਹੜਾ ਆਹ ਵਾਲਾ ਕੁੰਡਾ ਹੈ, ਇਹਦੇ 'ਤੇ ਹੀ ਆਪਾਂ ਥੱਲਿਓਂ ਕੁੰਡੇ ਚੱਕਣੇ ਆਹ ਵਾਲੇ। ਆਹ ਦੋ ਕੁੰਡੇ ਇਸ ਤਰ੍ਹਾਂ ਚੱਕ ਲੈਣੇ ਆਪਾਂ। ਆਹ ਕੁੰਡਾ ਆਪਾਂ ਇਸ ਤਰ੍ਹਾਂ ਬਣਾ ਲੈਣਾ ਇਹਨੂੰ। ਹੁਣ ਆਹ ਬਣਾ ਕੇ ਆਪਾਂ ਕੁੰਡਾ, ਜਿਵੇਂ ਆਪਾਂ ਸਿੰਪਲ ਕੁੰਡਾ ਬਣਾਉਂਦੇ ਹਾਂ, ਇਸ ਤਰ੍ਹਾਂ ਇਹਨੂੰ ਬਣਾ ਲੈਣਾ, ਥੋੜ੍ਹਾ ਜਿਹਾ ਸੌਖਾ ਹੋ ਜਾਊਗਾ। ਧਾਗਾ ਥੋੜ੍ਹਾ ਖਿੱਚ ਕੇ ਰੱਖਾਂਗੇ ਤਾਂ ਇਸ ਤਰ੍ਹਾਂ ਆਪਾਂ ਆਹ ਕੁੰਡਿਆਂ ਦੋਵਾਂ ਦੇ ਵਿੱਚੋਂ ਵੀ ਲੰਘਾ ਲਵਾਂਗੇ। ਅੱਗੇ ਫਿਰ ਜਿਹੜਾ ਦੂਜਾ ਕੁੰਡਾ ਆਹ ਦੋ ਛੱਡ ਦੇਣੇ ਆਪਾਂ ਕੁੰਡੇ ਆਹ ਵਾਲੇ, ਆਹ ਜਿਹੜੇ ਜਮਾਂ ਨਾਲ ਆਹ ਵਾਲੇ ਛੱਡ ਦੇਣੇ ਆ ਅਤੇ ਆਹ ਵਾਲੇ ਉਠਾ ਲੈਣੇ ਆਪਾਂ ਆਹ ਵਾਲੇ। ਫਿਰ ਆਪਾਂ ਕੁੰਡਾ ਬਣਾ ਲਵਾਂਗੇ, ਇਸ ਤਰ੍ਹਾਂ ਛੱਡ ਦਾਂਗੇ, ਧਾਗਾ ਥੋੜ੍ਹਾ ਜਿਹਾ ਖਿੱਚ ਕੇ ਰੱਖਾਂਗੇ ਅਤੇ ਇਹਨਾਂ ਦੇ ਵਿੱਚ ਦੀ ਕੱਢ ਲਵਾਂਗੇ, ਇੰਨੇ ਨਾਲ ਸੌਖਾ ਹੋ ਜਾਂਦਾ ਜੀ। ਹੁਣ ਆਪਾਂ ਬਣਾਵਾਂਗੇ ਜੀ 6 ਕੁੰਡੇ ਉਲਟੇ।
ਇੱਥੇ ਆਪਾਂ 6 ਕੁੰਡੇ ਉਲਟੇ ਬਣਾ ਲਏ। ਹੁਣ ਫਿਰ ਆਪਣੇ ਆ ਦੋ ਕੁੰਡੇ ਆ ਜਿਹੜੇ, ਇਹਨਾਂ 'ਤੇ ਫਿਰ ਆਪਾਂ ਉਸੇ ਤਰ੍ਹਾਂ ਡਿਜ਼ਾਈਨ ਬਣਾਵਾਂਗੇ। ਚੱਕਣੇ ਆਪਾਂ ਆਹ ਹੀ ਕੁੰਡੇ ਆ ਜਿਹੜੇ ਇਹ ਕੁੰਡੇ ਦੇ ਜਮਾਂ ਉੱਪਰ ਆਉਂਦੇ ਆ, ਇਹ ਵਾਲੇ ਦੋ ਧਾਗੇ ਚੱਕ ਲੈਣੇ ਆਪਾਂ ਇਸ ਤਰ੍ਹਾਂ। ਤਾਂ ਆਪਾਂ ਆਹ ਕੁੰਡਾ ਬਣਾ ਲਵਾਂਗੇ, ਇਹਨੂੰ ਇਸ ਤਰ੍ਹਾਂ ਛੱਡ ਦਾਂਗੇ, ਧਾਗਾ ਥੋੜ੍ਹਾ ਜਿਹਾ ਖਿੱਚ ਕੇ ਰੱਖਾਂਗੇ ਅਤੇ ਇਸ ਤਰ੍ਹਾਂ ਸਿਲਾਈ ਕੱਢ ਲਾਂਗੇ। ਅੱਗੇ ਫੇਰ ਆਹ ਦੋ ਕੁੰਡੇ ਚੱਕਾਂਗੇ, ਆਹ ਕੁੰਡਾ ਬਣਾ ਲਵਾਂਗੇ, ਇਹਨੂੰ ਇਸ ਤਰ੍ਹਾਂ ਇੱਥੋਂ ਫੜ ਲਵਾਂਗੇ, ਥੋੜ੍ਹਾ ਜਿਹਾ ਸੌਖਾ ਹੋ ਜਾਂਦਾ ਹੈ। ਲਓ ਜੀ, ਬਣ ਗਈ। ਅਤੇ ਹੁਣ ਆਪਾਂ 6 ਕੁੰਡੇ ਫਿਰ ਉਲਟੇ ਬਣਾਵਾਂਗੇ। ਫਿਰ ਤੋਂ ਨੀਚੇ ਤੋਂ ਦੋ ਧਾਗੇ ਉਠਾਵਾਂਗੇ ਆਪਾਂ, ਜਿਹੜੀਆਂ ਆਪਾਂ ਦੋ ਸਲਾਈਆਂ ਉਲਟੀਆਂ ਬਣਾਈਆਂ ਸੀ, ਤਾਂ ਉਹਨਾਂ ਨੂੰ ਆਪਾਂ ਇੱਕ ਕੁੰਡੇ ਦੇ ਨਾਲ ਲੈ ਕੇ ਇਸ ਤਰ੍ਹਾਂ ਬਣਾ ਦੇਵਾਂਗੇ। ਇੱਥੇ ਆਪਣੇ ਕੋਲੇ 3 ਕੁੰਡੇ ਰਹਿ ਗਏ ਜੀ, ਆਪਾਂ 3 ਕੁੰਡੇ ਉਲਟੇ ਬਣਾ ਲਾਂਗੇ। ਮੇਰੇ ਕੋਲੇ 3 ਹੀ ਬਚੇ ਸੀਗੇ। ਤੁਸੀਂ ਜਿਵੇਂ ਤੁਹਾਡਾ ਕੋਟੀ ਸਵੈਟਰ ਦਾ ਡਿਜ਼ਾਈਨ ਦੇ ਕੁੰਡੇ ਸੈੱਟ ਹੁੰਦੇ ਆ, ਤੁਸੀਂ ਉਸ ਤਰ੍ਹਾਂ ਕਰ ਸਕਦੇ ਹੋ ਜੀ।
ਸਿੱਧੀ ਸਿੱਧੀ ਸਿਲਾਈ ਆਪਾਂ ਬਣਾ ਲਈ ਆ। ਹੁਣ ਆਪਾਂ ਆ ਗਏ ਉਲਟੀ ਸਾਈਡ। ਉਲਟੀ ਸਾਈਡ ਆਪਾਂ ਇੱਕ ਕੁੰਡਾ ਤਾਰਿਆ, ਬਾਕੀ ਦੇ ਕੁੰਡੇ ਆਪਾਂ ਹੁਣ ਇੱਧਰੋਂ ਸਿੱਧੇ ਸਿੱਧੇ ਬਣਾ ਲੈਣੇ ਆ। ਉਲਟੇ ਪਾਸਿਓਂ ਆਹ ਸਿਲਾਈ ਪੂਰੀ ਆਪਾਂ ਸਿੱਧੀ ਬਣਾ ਲੈਣੀ ਆ। ਸਿੱਧੇ ਪਾਸੇ ਆਪਣੀ ਸਿਲਾਈ ਇਹ ਉਲਟੀ ਹੋ ਜੂਗੀ, ਉਲਟੇ ਪਾਸੇ ਸਿੱਧੀ। ਉਲਟੀ ਸਿਲਾਈ ਆਪਾਂ ਬਣਾ ਕੇ ਕੰਪਲੀਟ ਕਰ ਲਈ। ਹੁਣ ਆਪਾਂ ਉੱਪਰਲੀਆਂ ਸਿਲਾਈਆਂ ਜਿਹੜੀਆਂ ਆਪਾਂ ਇੱਥੇ ਬਣਾਈਆਂ ਸੀ ਆਹ ਵਾਲੀਆਂ, ਤੇ ਆਪਾਂ ਬਣਾ ਕੇ ਫਿਰ ਮਿਲਦੇ ਹਾਂ। ਲਓ ਜੀ, ਆਪਾਂ ਬਣਾ ਲਈਆਂ। ਹੁਣ ਆਪਣੇ ਬਣ ਗਈਆਂ ਜੀ 6 ਸਿਲਾਈਆਂ ਬਣ ਗਈਆਂ ਉਲਟੀਆਂ। ਹਾਂ, ਇੱਧਰਲੇ ਉਲਟੇ ਪਾਸਿਓਂ ਉਲਟੀਆਂ ਤੇ ਸਿੱਧੇ ਪਾਸਿਓਂ ਸਿੱਧੀਆਂ। ਆਹ ਜਿਹੜੀ ਸਿਲਾਈ ਆਪਾਂ ਫਸਟ ਵਾਲੀ ਉਲਟੀ ਬਣਾਈ ਸੀ ਤਾਂ ਕਰਕੇ ਇਹ 5 ਸਿਲਾਈਆਂ ਬਣੀਆਂ, ਤੇ ਜੇ ਆਪਾਂ ਆਹ ਸਿਲਾਈ ਉੱਧਰੋਂ ਬਣਾ ਲਈਏ ਸਿੱਧੀ ਜਾਂ ਇੱਥੇ 3 ਸਿਲਾਈਆਂ ਬਣਾ ਲਈਏ ਤਾਂ ਫਿਰ ਆਪਣੀਆਂ ਇੱਥੇ 6 ਸਿਲਾਈਆਂ ਆ ਜਾਣੀਆਂ ਸੀ। ਤੁਸੀਂ ਧਿਆਨ ਰੱਖ ਲਿਓ ਜਿੰਨੇ ਤੁਸੀਂ ਬਣਾਉਣੀ ਹੈ। ਮੈਂ ਉਲਟੀ ਸਿਲਾਈ ਉੱਧਰੋਂ ਜਦੋਂ ਬਣਾਉਂਦੀ ਤਾਂ ਮੈਂ ਇਹ ਉਲਟੀ ਕਰ ਦਿੱਤੀ ਸੀ, ਤਾਂ ਕਰਕੇ ਆਪਣੇ ਇੱਥੇ ਇਹ 5 ਸਿਲਾਈਆਂ ਬਣੀਆਂ। ਅਤੇ ਜਦੋਂ ਆਪਾਂ ਸਿੱਧੀ ਸਾਈਡ ਤੋਂ ਆਹ ਸਟਾਰਟ ਕਰਦੇ ਹਾਂ ਉਲਟੀ ਸਿਲਾਈ ਬਣਾਉਣੀ ਤਾਂ ਫਿਰ ਆਪਣੀਆਂ ਇਹ 6-6 ਸਿਲਾਈਆਂ ਆਉਣਗੀਆਂ ਜੀ। ਹੁਣ ਤੁਸੀਂ ਧਿਆਨ ਰੱਖ ਲਿਓ ਥੋੜ੍ਹਾ ਜਿਹਾ। ਚਲੋ ਜੀ, ਬਣਾਉਂਦਿਆਂ ਤਾਂ ਥੋੜ੍ਹੀ ਬਹੁਤ ਗਲਤੀ ਹੋ ਜਾਂਦੀ ਹੈ, ਅਤੇ ਫਿਰ ਕਮੈਂਟ ਕਰਨ ਵਾਲੇ ਵੀ ਕਹਿ ਦਿੰਦੇ ਆ ਤੁਸੀਂ ਪਹਿਲਾਂ ਆਪ ਵੀਡੀਓ ਬਣਾਉਣੀ ਸਿੱਖ ਲਓ। ਇਸੇ ਤਰ੍ਹਾਂ ਹੀ ਇਹ ਚੱਲੀ ਜਾਂਦਾ ਵਿੱਚ, ਕਈ ਵਾਰੀ ਭੁੱਲ ਵੀ ਜਾਈਦਾ। ਚਲੋ ਜੀ, ਆਪਾਂ ਹੁਣ ਆ ਗਏ ਸਿੱਧੇ ਪਾਸੇ। ਹੁਣ ਆਪਾਂ ਫਿਰ ਤੋਂ ਉਹ ਡਿਜ਼ਾਈਨ ਬਣਾਉਂਦੇ ਹਾਂ। ਇੱਥੇ ਆਪਾਂ ਇੱਕ ਕੁੰਡਾ ਤਾਰਿਆ ਅਤੇ ਹੁਣ ਬਣਾਵਾਂਗੇ ਜੀ ਆਪਾਂ 8 ਕੁੰਡੇ ਉਲਟੇ। 3, 4, 5, 6, 7 ਅਤੇ 8। 2, 4, 6, 8 ਕੁੰਡੇ ਹੋ ਗਏ ਜੀ ਉਲਟੇ। ਕਿਉਂ ਹੁਣ ਆਪਾਂ ਇਹਦਾ ਸੈਂਟਰ ਵੇਖਣਾ ਜੀ। ਇੱਥੇ ਆਹ ਵਾਲੇ 2 ਕੁੰਡੇ ਆਪਣੇ ਆਹ ਵਾਲੇ ਅਤੇ 2 ਕੁੰਡੇ ਆਪਾਂ ਇੱਧਰ ਛੱਡਣੇ ਆ। ਦੋਵਾਂ 'ਤੇ ਆਪਾਂ ਡਿਜ਼ਾਈਨ ਬਣਾਉਣਾ। 2 ਆਪਣੇ ਕੁੰਡੇ ਇੱਧਰ ਗਏ ਜੀ।
ਚਾਰ ਕੁੰਡੇ ਆਪਣੇ ਆਪਾਂ ਚਾਰ ਇੱਧਰ ਪਹਿਲਾਂ ਬਣਾਏ ਸੀਗੇ ਉਲਟੇ, ਅਤੇ ਚਾਰ ਕੁੰਡੇ ਦੋ ਆ ਡਿਜ਼ਾਈਨ ਵਾਲੇ ਅਤੇ ਦੋ ਆਪਣੇ ਆਹ ਨਾਲ ਦੇ ਕੁੰਡੇ ਰਲ ਗਏ, ਇੱਧਰ 8 ਕੁੰਡੇ ਹੋ ਗਏ। ਆਪਾਂ ਧਾਗਾ ਪਿੱਛੇ ਕਰਾਂਗੇ, ਫਿਰ ਤੋਂ ਆਹ ਇੱਥੋਂ ਆਪਾਂ ਦੋ ਕੁੰਡੇ ਉਠਾਵਾਂਗੇ ਅਤੇ ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਬਣਾ ਲਵਾਂਗੇ। ਤੁਹਾਨੂੰ ਜਿਵੇਂ ਸੌਖਾ ਲੱਗਦਾ ਤੁਸੀਂ ਉਸ ਤਰ੍ਹਾਂ ਬਣਾ ਲਿਓ, ਕੋਈ ਜ਼ਰੂਰੀ ਨਹੀਂ ਵੀ ਜਿਵੇਂ ਮੈਂ ਦੱਸਦੀ ਤੁਸੀਂ ਉਸੇ ਤਰ੍ਹਾਂ ਬਣਾਉਣਾ, ਜਿਵੇਂ ਤੁਸੀਂ ਹੋ ਸਕਦਾ ਇੱਦੋਂ ਵੀ ਆਸਾਨੀ ਨਾਲ ਬਣਾ ਲਵੋ। ਇੱਥੇ ਆਪਾਂ ਹੁਣ 6 ਕੁੰਡੇ ਬਣਾਵਾਂਗੇ ਜੀ ਉਲਟੇ। ਹੁਣ ਆਪਾਂ ਇਹਦਾ ਇੱਥੇ ਸੈਂਟਰ ਹੀ ਬਣਾਉਣਾ ਹੈ ਅਤੇ ਆਪਾਂ ਦੋ ਦੋ ਕੁੰਡੇ ਸਾਈਡਾਂ 'ਤੇ ਆਪਣੇ ਹੁਣ ਦੂਜੇ ਨਾਲ ਰਲਦੇ ਜਾਣਗੇ। ਬਾਕੀ ਦੇ ਕੁੰਡੇ ਆਪਾਂ ਉਲਟੇ ਬਣਾ ਦੇਵਾਂਗੇ। ਇੱਧਰ ਹੋਣਗੇ ਜੀ 7 ਕੁੰਡੇ, ਇੱਧਰ ਆਪਣੇ ਕੋਲੇ 7 ਕੁੰਡੇ ਆਪਾਂ ਉਲਟੇ ਬਣਾ ਲਏ, ਐਂਡ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲਿਆ। ਉਲਟੀ ਸਿਲਾਈ ਆਪਾਂ ਫਿਰ ਤੋਂ ਇੱਧਰੋਂ ਸਿੱਧੀ ਬਣਾਵਾਂਗੇ। ਆਹ ਲਓ ਜੀ, ਆਪਾਂ ਇੰਨਾ ਬਣਾਇਆ ਡਿਜ਼ਾਈਨ, ਆਪਾਂ ਇਸੇ 'ਤੇ ਹੀ ਬਣਾਇਆ ਸਾਰਾ। ਤੇ ਆਹ ਤੁਹਾਨੂੰ ਦਿਖਾਉਂਦੇ, ਦੇਖੋ ਇਹ ਕਿੰਨਾ ਸੋਹਣਾ ਬਣਿਆ। ਕਿਸੇ ਵੀ ਰੰਗ 'ਚ ਪਾ ਸਕਦੇ ਹਾਂ ਆਪਾਂ, ਇਹ ਕੋਈ ਨਹੀਂ ਵੀ ਇਸੇ ਰੰਗ 'ਚ ਹੀ ਪਾਉਣਾ, ਹਰੇਕ ਰੰਗ 'ਚ ਜਚਣ ਵਾਲਾ ਡਿਜ਼ਾਈਨ ਆ, ਹਰੇਕ ਰੰਗ 'ਚ ਤੁਸੀਂ ਪਾ ਸਕਦੇ ਹੋ। ਦੇਖੋ ਜੀ ਕਿੰਨਾ ਸੋਹਣਾ ਬਣਿਆ।
ਛੇ ਛੇ ਸਲਾਈਆਂ ਪੈਂਦੀਆਂ ਆਪਣੀਆਂ ਵਿੱਚ ਵਾਲੀਆਂ, ਤਾਂ 6 ਕੁੰਡੇ ਆਪਾਂ ਆਹ ਵਾਲੇ ਉਲਟੇ ਬਣਾਉਣੇ ਆ, 2 ਕੁੰਡਿਆਂ 'ਤੇ ਡਿਜ਼ਾਈਨ ਬਣਾਉਣਾ। 6 6 ਕੁੰਡੇ ਇੱਕ ਹੋ ਗਏ, 2 8 8 ਕੁੰਡੇ ਹੋ ਗਏ ਜੀ। ਅਤੇ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ। ਲਓ ਜੀ, ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ, ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਪੂਰੀ ਦੇਖਿਓ ਅਤੇ ਜ਼ਰੂਰ ਜ਼ਰੂਰ ਸਪੋਰਟ ਕਰਿਓ ਮੇਰੇ ਚੈਨਲ ਨੂੰ ਸਾਰੇ ਜਣੇ। ਅਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਇਸੇ ਤਰ੍ਹਾਂ ਦੀ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਆਪਦਾ ਬਹੁਤ ਬਹੁਤ ਧੰਨਵਾਦ ਜੀ।